ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਓ ਜੀ, ਇੱਥੇ ਸਵੇਰ ਦਾ ਟਾਈਮ ਸੀਗਾ ਪੌਣੇ ਚਾਰ ਦਾ ਤੇ ਆਪਾਂ ਆਏ ਸੀ ਬਾਹਰ ਵਿਹੜੇ ਵਿੱਚ ਪਸ਼ੂਆਂ ਵੱਲ। ਪਹਿਲਾਂ ਦੇਖ ਕੇ ਤੇ ਪਸ਼ੂਆਂ ਨੂੰ ਆਪਾਂ ਸੰਨੀ ਵਗੈਰਾ ਕਰਨੀ ਸੀ, ਜਿਹਨਾਂ ਨੂੰ ਪੱਠੇ ਪਾਉਣੇ ਸੀ ਪੱਠੇ ਪਾ ਦਿੱਤੇ। ਤੇ ਇੱਧਰ ਮੈਂ ਬਾਹਰੋਂ ਹੋ ਕੇ ਆ ਗਈ ਸੀ ਅੰਦਰ ਰਸੋਈ 'ਚ, ਤਾਂ ਇੱਥੇ ਆਪਾਂ ਮਧਾਣੀ ਲਾਵਾਂਗੇ ਤੇ ਨਾਲੇ ਚਾਹ ਰੱਖਾਂਗੇ ਜੀ। ਇਹ ਹੈ ਜੀ ਆਪਣੇ ਸਵੇਰ ਦੇ ਸਾਜਰੇ ਦੇ ਤੜਕਸਾਰ ਦੇ ਕੰਮ ਕਾਰ। ਹੋਰ ਜੀ, ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ। ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਾਰੇ ਭੈਣ ਭਰਾਵਾਂ ਦਾ thank you ਜੋ ਆਪਣੀ ਵੀਡੀਓ ਨੂੰ ਦੇਖ ਕੇ ਸੋਹਣੇ ਸੋਹਣੇ ਕਮੈਂਟ ਕਰਦੇ ਆ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਣੀ ਜੀ। ਤੁਹਾਡੀ ਸਪੋਰਟ ਨਾਲ ਆਪਾਂ ਇੱਥੇ ਤੱਕ ਆਏ ਹਾਂ ਤੇ ਅੱਗੇ ਵੀ ਤੁਹਾਡੀ ਸਪੋਰਟ ਚਾਹੀਦੀ ਜ਼ਰੂਰ। ਲਓ ਜੀ, ਇੱਥੇ ਆਪਾਂ ਮਧਾਣੀ ਲਾਉਣ ਲੱਗੇ ਸੀਗੇ, ਦੁੱਧ ਰੜਕਣਾ, ਤੇ ਜੌਲ ਸਾਹਿਬ ਆ ਗਏ ਸੀਗੇ ਬਾਹਰੋਂ ਪਸ਼ੂਆਂ ਵੱਲੋਂ ਹੋ ਕੇ ਪੱਠੇ ਵਗੈਰਾ ਪਾ ਕੇ, ਤੇ ਕਹਿੰਦੇ ਚੱਲ ਤੂੰ ਰਸੋਈ ਦਾ ਕੰਮ ਕਰ ਲਾ, ਵੀ ਥੋੜ੍ਹਾ ਥੋੜ੍ਹਾ ਦੁੱਧ ਹੋਣਾ ਦੋਨਾਂ ਪਸ਼ੂਆਂ ਦਾ, ਮੈਂ ਚੋ ਲਿਆਉਣਾ, ਧਾਰ ਕੱਢ ਲਿਆਉਣਾ, ਕਿਉਂਕਿ ਆਪਾਂ ਤੀਸਰੇ ਦਿਨ ਦੁੱਧ ਰੜਕੀਦਾ ਜੀ। ਕਹਿੰਦੇ ਚੱਲ ਤੈਨੂੰ ਅੰਦਰ ਟਾਈਮ ਲੱਗ ਜਾਣਾ ਤੇ ਮੈਂ ਕੱਢ ਲਿਆਉਣਾ ਧਾਰ ਮੱਝ ਦੀ ਵੀ ਤੇ ਗਾਂ ਦੀ, ਕਿਉਂਕਿ ਹੁਣ ਤਾਂ ਥੋੜ੍ਹਾ ਥੋੜ੍ਹਾ ਹੀ ਹੁੰਦਾ ਆ। ਸ਼ਾਮ ਨੂੰ ਇੱਕ ਇੱਕ ਗਾਂ ਹੀ ਮਿਲਦੀ ਆ ਤੇ ਮੱਝ ਹੁਣ ਜੀ ਆਪਾਂ ਛੱਡ ਦੇਣੀ। ਇਹ ਵੀਡੀਓ ਜੀ ਹੈਗੀ ਹੈ ਕੱਲ੍ਹ ਦੀ, ਤੇ ਅੱਜ ਤਾਂ ਕੋਈ ਵੀਡੀਓ ਨਹੀਂ ਬਣੀ। ਕੱਲ੍ਹ ਸਫਾਈਆਂ ਵੀ ਕੀਤੀਆਂ, ਇਸ ਤੋਂ ਬਾਅਦ 'ਚ ਉਹ ਵੀ ਵੀਡੀਓ ਹੈਗੀ, ਫਿਰ ਵੀਡੀਓ ਬਹੁਤ ਲੰਬੀ ਹੋਣੀ। ਲੰਬੀ ਤਾਂ ਇਹੀ ਵੀਡੀਓ ਹੈਗੀ ਹੈ। ਸਾਰਿਆਂ ਨੂੰ ਰਿਕੁਐਸਟ ਹੈ ਕਿ ਵੀਡੀਓ ਨੂੰ ਫੁੱਲ ਵਾਚ ਕਰਿਓ ਜੀ। ਜੇ ਨਹੀਂ ਵੀ ਟਾਈਮ ਹੈਗਾ ਤਾਂ ਲਾ ਕੇ ਵੀਡੀਓ ਛੱਡ ਦਿਓ ਫੋਨ, ਤੁਸੀਂ ਕੰਮ ਕਾਰ ਕਰਨੇ ਹੋਊਗੇ। ਤੇ ਕੱਲ੍ਹ ਸਫਾਈਆਂ ਵੀ ਆਪਾਂ ਕਮਰੇ ਅੰਦਰਲੇ ਬਰਾਂਡਾ ਸਾਰਾ ਕਰ ਲਿਆ ਸੀ ਤੇ ਰਸੋਈ ਰਹਿ ਗਈ ਸੀ। ਉਹ ਹੁਣ ਮੀਂਹ ਪਈ ਜਾਂਦਾ ਤੇ ਰਸੋਈ ਦਾ ਤੇ ਪਰਦਿਆਂ ਪਰਦਿਆਂ ਦਾ ਕੰਮ ਰਹਿੰਦਾ, ਉਹ ਆਪਾਂ ਕਰਾਂਗੇ। ਸਫਾਈਆਂ ਜਿੰਨੀਆਂ ਕੁ ਜਿੰਨੀ ਕੁ ਵੀਡੀਓ ਬਣਾ ਹੋ ਸਕੀ ਆਪਾਂ ਬਣਾਈ ਆ, ਕਿਉਂਕਿ ਨਾਲ ਆਪਾਂ ਇੱਕ ਇੱਕ ਜਾਣੀ ਨੂੰ ਹੈਲਪਰ ਨੂੰ ਲਾਇਆ ਸੀ ਤੇ ਮੈਂ ਆਪ ਲੱਗੀ ਸੀਗੀ। ਤੇ ਫਿਰ ਇਹ ਘਰੇ ਹੈ ਨਹੀਂ ਸੀ, ਸ਼ਹਿਰ ਗਏ ਸੀ, ਆ ਕੇ ਤਾਂ ਬਿਮਾਰ ਹੋ ਗਏ, ਬੁਖਾਰ ਚੜ੍ਹ ਗਿਆ ਤੇ ਨਾਲ ਸੈੱਲ ਘੱਟ ਗਏ। ਫਿਰ ਅੱਜ ਤਾਂ ਸਾਰਾ ਦਿਨ ਇੱਦਾਂ ਲੰਘ ਗਿਆ, ਇਹਨਾਂ ਦੇ ਡਰਿਪ ਲੱਗੀ ਸੀਗੀ, ਇਹਨਾਂ ਦਾ ਖਿਆਲ ਵੀ ਰੱਖਣਾ ਪਿਆ ਤੇ ਕੋਈ ਕੰਮ ਨਹੀਂ ਕਰ ਹੋਇਆ ਜੀ। ਹੋਰ ਬਸ ਘਰ ਦਾ ਡੇਲੀ ਰੂਟੀਨ ਦਾ ਰੋਟੀ ਪਾਣੀ ਤੇ ਸਫਾਈਆਂ ਹੀ ਕਰ ਲਈਆਂ ਜਿਹੜੀਆਂ ਕਰਨੀਆਂ ਸੀ। ਲਓ ਜੀ, ਆਪਾਂ ਮਧਾਣੀ ਲਾ ਆਏ ਸੀਗੇ ਤੇ ਇੱਧਰ ਚਾਹ 'ਚ ਮਿੱਠਾ ਪੱਤੀ ਪਾਉਂਦੇ ਸੀ। ਹੋ ਜੀ ਸਾਡੇ ਤਾਂ ਕੱਲ੍ਹ ਵੀ ਮੀਂਹ ਪੈ ਗਿਆ, ਅੱਜ ਵੀ ਪੈ ਗਿਆ, ਠੰਡ ਕਾਫੀ ਹੋ ਗਈ ਹੈ ਮੀਂਹ ਪੈ ਕੇ। ਇੱਕਦਮ ਹੀ ਗਰਮੀ ਵਿੱਚੋਂ ਇੱਕਦਮ ਠੰਡ 'ਚ ਆਏ ਅਤੇ ਬੁਖਾਰ ਵੀ ਕਈਆਂ ਨੂੰ ਤਾਂ ਚੜ੍ਹ ਗਏ ਆ। ਜੌਹਲ ਸਾਹਿਬ ਵੀ ਇੱਦਾਂ ਹੀ ਕਈਆਂ ਦਿਨਾਂ ਦੇ ਉਹ ਤਾਂ ਵੈਸੇ ਕਰਦੇ ਸੀ, ਮੈਨੂੰ ਇੱਦਾਂ ਸਰੀਰ ਨੂੰ ਹੱਡ ਭੱਜਣੀ ਜਿਹੀ ਲੱਗਦੀ, ਪੇਨ ਕਿਲਰ ਲੈ ਲੈਣੀ ਅਤੇ ਇੰਨਾ ਗੌਰ ਨਹੀਂ ਕੀਤਾ। ਹੁਣ ਇੱਕਦਮ ਹੀ ਇੱਕ ਸੌ ਦੋ ਬੁਖਾਰ ਹੋ ਗਿਆ, ਦੋ ਦਿਨ ਚੜ੍ਹਦਾ ਰਿਹਾ ਅਤੇ ਫਿਰ ਹੁਣ ਟੈਸਟ ਕਰਾਇਆ ਅਤੇ ਕਹਿੰਦੇ ਸੈੱਲ ਵੀ ਘਟੇ ਆ। ਇਸ ਕਰਕੇ ਹੁਣ ਤਾਂ ਪ੍ਰੋਪਰ ਰੈਸਟ 'ਤੇ ਆ। ਕੱਲ੍ਹ ਹੀ ਟੈਸਟ ਕਰਾਇਆ, ਕੱਲ੍ਹ ਹੀ ਪਤਾ ਲੱਗਾ ਵੀ ਵੀ ਇਹ ਸੈੱਲ ਘਟੇ ਆ। ਲਓ ਜੀ, ਚਾਹ ਆਪਣੀ ਗਈ ਸੀ ਬਣ, ਆਪਾਂ ਦੁੱਧ ਪਾ ਦਿੱਤਾ। ਥੋੜ੍ਹੀ ਜਿਹੀ ਵੀਡੀਓ ਦੀ ਸਪੀਡ ਥੋੜ੍ਹੀ ਜਿਹੀ ਵਧਾਈ ਆ ਜੀ, ਵੀਡੀਓ ਕਾਫੀ ਲੰਬੀ ਸੀਗੀ। ਇੱਧਰ ਆਪਾਂ ਪਾਣੀ ਰੱਖ ਦਿੱਤਾ ਕਿ ਕੱਢਣਾ ਆ, ਮਧਾਣੀ ਪੂੰਝਣੀ ਆ ਅਤੇ ਉਹਦੇ ਲਈ ਆਪਾਂ ਪਾਣੀ ਗਰਮ ਕਰਦੇ ਹੁੰਦੇ ਹਾਂ। ਘੀ ਆ ਗਿਆ ਜੀ। ਇਹ ਆਪਣੇ ਗਾਈਆਂ ਦਾ ਦੁੱਧ ਹੁੰਦਾ ਤਾਂ ਮੱਖਣੀ ਪੀਲੀ ਪੀਲੀ ਲੱਗਦੀ ਹੈ ਦੇਖਣ ਨੂੰ। ਅਸੀਂ ਤਾਂ ਹੁਣ ਵੈਸੇ ਗਿੱਝੇ ਹਾਂ ਕਿਉਂਕਿ ਜ਼ਿਆਦਾਤਰ ਗਾਈਆਂ ਦਾ ਦੁੱਧ ਹੀ ਵਰਤਦੇ ਹਾਂ, ਮੱਝ ਦਾ ਬਹੁਤ ਘੱਟ ਹੁੰਦਾ ਵਿੱਚ ਦੁੱਧ। ਜਿਹੜਾ ਰਿੜਕਣ ਵਾਲਾ ਉਹ ਤਾਂ ਪੂਰਾ ਹੀ ਗਾਈਆਂ ਦਾ ਦੁੱਧ ਰੱਖੀਦਾ ਰਿੜਕਣ ਨੂੰ, ਕਿਉਂਕਿ ਘੀ ਵੀ ਵਧੀਆ ਹੁੰਦਾ ਖਾਣ ਨੂੰ, ਇੰਨੀ ਫੈਟ ਨਹੀਂ ਜ਼ਿਆਦਾ ਹੁੰਦੀ। ਲਓ ਜੀ, ਇੱਥੇ ਆਪਾਂ ਘੀ ਕੱਢ ਲਾਂਗੇ। ਇਹ ਅਰਜਨ ਆ ਗਿਆ, ਉਹ ਵੀ ਉੱਠਿਆ ਸੀਗਾ, ਭਾਂਡੇ ਰੱਖ ਜਾਂਦਾ। ਇਹਨੂੰ ਜੀ ਸਵੇਰ ਨੂੰ ਆਦਤ ਆ ਤੜਕੇ ਤੜਕੇ ਚਾਹ ਪੀ ਕੇ ਫਿਰ ਦੁਬਾਰਾ ਸੌਂ ਜਾਣਾ, ਫਿਰ ਸੱਤ ਵਜੇ ਉੱਠਦਾ ਹੁੰਦਾ, ਸੱਤ ਸਾਢੇ ਸੱਤ। ਲਓ ਜੀ, ਲਾਗੇ ਆਪਣੇ ਸੜਕ ਆ, ਦਰਾਂ ਦੇ ਮੂਹਰੇ ਦੀ ਲੰਘਦੀ, ਕੁਛ ਨਾ ਕੁਛ ਆਈ ਜਾਈ ਜਾਂਦਾ। ਜਿੰਨਾ ਮਰਜ਼ੀ ਕਿਸੇ ਵੀ ਅੰਦਰ ਲੁੱਕ ਕੇ ਬੈਠ ਕੇ ਤਾਂ ਵੋਇਸ ਓਵਰ ਕਰ ਲਓ, ਫਿਰ ਵੀ ਆਵਾਜ਼ ਵਿੱਚ ਆਉਂਦੀ ਆ ਕਾਸੇ ਨਾ ਕਾਸੇ ਦੀ। ਅਤੇ ਇੱਥੇ ਆਪਾਂ ਤਵਾ ਅਤੇ ਵੇਲਣਾ ਵੀ ਧੋ ਲਾਂਗੇ। ਇਹ ਆਪਾਂ ਡੇਲੀ ਸਵੇਰ ਨੂੰ ਵੀ ਧੋਈ ਦਾ ਧੋਈ ਦਾ, ਬਾਅਦ ਵਿੱਚ ਰੋਟੀ ਬਣਾ ਕੇ ਫਿਰ ਧੋ ਕੇ ਰੱਖੀਦੇ ਆ। ਸ਼ਾਮ ਨੂੰ ਨਹੀਂ ਧੋਂਦੇ, ਸਵੇਰੇ ਸਾਝਰੇ ਧੋ ਲੈਣਾ ਇੱਕ ਵਾਰੀ ਰੋਟੀ ਬਣਾਉਣ ਤੋਂ ਪਹਿਲਾਂ, ਜਦੋਂ ਤੜਕੇ ਭਾਂਡੇ ਧੋਣੇ ਉਦੋਂ, ਅਤੇ ਫਿਰ ਜਦੋਂ ਆਪਾਂ ਸਵੇਰ ਦੀ ਰੋਟੀ ਬਣਾਈ ਦੀ ਉਸ ਟਾਈਮ ਵੀ ਤਵਾ ਅਤੇ ਵੇਲਣਾ ਧੋ ਕੇ ਦੁਬਾਰਾ ਸਵਾਰ ਕੇ ਰੱਖੀਦਾ ਸਟੈਂਡ 'ਤੇ। ਭਾਂਡੇ ਤਾਂ ਜੀ ਵਾਧੂ ਹੋ ਜਾਂਦੇ ਜਿੰਨੇ ਮਰਜ਼ੀ, ਸਾਰੀ ਦਿਹਾੜੀ ਧੋਈ ਜਾਓ। ਜਦੋਂ ਰਸੋਈ 'ਚ ਆਪਾਂ ਤਾਂ ਭਾਂਡੇ ਤਾਂ ਇੱਕ ਦੋ ਇੱਕ ਦੋ ਪਏ ਹੁੰਦੇ ਆਉਂਦਿਆਂ ਨੂੰ।
ਲਓ ਜੀ, ਇੱਥੇ ਆਪਾਂ ਦੂਸਰੇ ਸਿੰਕ ਵਿੱਚ ਆਪਾਂ ਮਧਾਣੀ ਲਾਈ ਆ। ਇਸ ਸਿੰਕ 'ਤੇ ਉਰਲੇ 'ਤੇ ਭਾਂਡੇ ਧੋ ਲਏ ਅਤੇ ਵਿੱਚੇ ਆਪਣੀ ਚਾਹ ਨੂੰ ਵੀ ਉਬਾਲੀ ਆ ਰਹੀ ਸੀ, ਉਹਨੂੰ ਸਿਮ 'ਤੇ ਕੀਤਾ। ਆਪਾਂ ਮਧਾਣੀ ਪੂੰਝ ਲਾਂਗੇ ਘੇ ਨਾਲੋਂ। ਇਹ ਕੰਮ ਜੀ ਸਵੇਰੇ ਸਵੇਰੇ ਕਰਨ ਦਾ ਵੱਖਰਾ ਹੀ ਆਨੰਦ ਆ। ਜਦੋਂ ਆਪਾਂ ਸਾਝਰੇ ਸਾਝਰੇ ਕੰਮ ਕਰਦੇ ਹਾਂ, ਵੱਡੇ ਦਿਨ ਉੱਠ ਕੇ ਦੇਖੋ ਮਧਾਣੀ ਲਾ ਕੇ, ਉਹ ਕੰਮ ਹੀ ਨਹੀਂ ਸਹੀ ਮੇਰੇ ਤੋਂ ਤਾਂ ਨਹੀਂ ਹੁੰਦਾ ਜੀ, ਬਾਕੀ ਮੈਨੂੰ ਕਿਸੇ ਦਾ ਪਤਾ ਨਹੀਂ, ਪਰ ਮੈਂ ਨਹੀਂ ਵੱਡੇ ਦਿਨ ਉੱਠ ਕੇ ਕੰਮ ਕਰ ਸਕਦੀ। ਮੈਨੂੰ ਫਿਰ ਪਤਾ ਨਹੀਂ ਆਪਣੇ ਆਪ 'ਤੇ ਖਿੱਝ ਚੜ੍ਹੀ ਜਾਣੀ ਆ ਵੀ ਆਹ ਕੰਮ ਵੀ ਹੈਗਾ ਪਿਆ, ਹਜੇ ਆਹ ਵੀ ਕਰਨ ਵਾਲਾ, ਅਤੇ ਜਿਹੜੇ ਆਪਾਂ ਇਹ ਵੇਲੇ ਸਿਰ ਕੰਮ ਕਰ ਲੈਣੇ ਆ, ਇਹਨਾਂ ਨਾਲ ਦੀ ਰੀਸ ਨਹੀਂ ਜੀ। ਲਓ ਜੀ, ਮਧਾਣੀ ਆਪਾਂ ਪੂੰਝ ਲਈ ਸੀਗੀ ਅਤੇ ਹੁਣ ਆਪਾਂ ਕੱਢ ਲਾਂਗੇ ਘਿਓ, ਮੱਖਣੀ। ਘਰ ਦੇ ਦੁੱਧ ਘੇ ਨਾਲ ਦੀ ਰੀਸ ਨਹੀਂ ਜੀ। ਜੇ ਆਪਾਂ ਕਹੀਏ ਵੀ ਮੁੱਲ ਲੈ ਕੇ ਆਪਾਂ ਇੱਦਾਂ ਮੱਖਣੀ ਜਾਂ ਘਿਓ ਕੱਢ ਲਾਂਗੇ, ਉਹੋ ਜਿਹੀ ਗੱਲ ਨਹੀਂ ਬਣਦੀ ਹੈਗੀ। ਜਿਹੜੇ ਘਰ ਖਰਾ ਦੁੱਧ ਦਿੰਦੇ ਆ, ਦਿੰਦੇ ਵੀ ਆ ਜੀ। ਕਈਆਂ ਦੇ ਤਾਂ ਮਲਾਈ ਨਹੀਂ ਆਉਂਦੀ, ਦੁੱਧ ਗਰਮ ਕਰ ਲਓ ਲਿਆ ਕੇ। ਅਸੀਂ ਦੋ ਕੁ ਮਹੀਨੇ ਇੱਕ ਵਾਰੀ ਦੁੱਧ ਲਿਆ ਸੀ, ਇੱਕ ਘਰ ਤੋਂ ਤਾਂ ਬਹੁਤ ਸੋਹਣਾ ਮਿਲਿਆ ਅਤੇ ਇੱਕ ਘਰ ਤੋਂ ਅਸੀਂ ਪੰਦਰਾਂ ਕੁ ਦਿਨ ਦੁੱਧ ਲਿਆ, ਉਹ ਬਸ ਇੱਦਾਂ ਹੀ ਸੀਗਾ, ਛੇ ਚਾਰ ਜਿਹਾ। ਹੁਣ ਤਾਂ ਚਲੋ ਬਾਬੇ ਦੀ ਕਿਰਪਾ ਆ ਵੀ ਗਾਈਆਂ ਦਾ ਲਵੇਰਾ ਆ ਅਤੇ ਗਾਈਆਂ ਸੂਣ ਵਾਲੀਆਂ ਵੀ ਆਪਣੇ ਆਪ ਇਹਨਾਂ ਨੂੰ ਛੱਡ ਦਿਓ ਮਹੀਨਾ ਦੋ ਮਹੀਨੇ, ਨਹੀਂ ਤਾਂ ਇਹ ਦੁੱਧ ਦੇਈ ਜਾਂਦੀਆਂ ਜੀ। ਹੁਣ ਆਪਾਂ ਕਾਲੀ ਗਾਂ ਨੂੰ ਤਾਂ ਛੱਡਿਆ, ਫਿਰ ਗਾਈਂ ਗਾਂ ਕਮਜ਼ੋਰ ਹੋ ਜਾਂਦੀ ਆ, ਦੁੱਧ ਤਾਂ ਉਹਨੂੰ ਦੇਈ ਜਾਣਾ ਪੂਰਾ। ਲਓ ਜੀ, ਆਪਾਂ ਚਾਹ ਪਾਉਣ ਲਈ ਆ ਇੱਥੇ ਜੌਹਲ ਸਾਹਿਬ ਨੂੰ ਅਤੇ ਅਰਜਨ ਨੂੰ ਆਪਾਂ ਦੇ ਦਾਂਗੇ ਚਾਹ। ਆ ਗਏ ਸੀ ਇਹ ਵੀ ਧਾਰ ਕੱਢ ਕੇ, ਅਰਜਨ ਫੇਰ ਆ ਗਿਆ ਦੁਬਾਰਾ ਚਾਹ ਲੈਣ। ਉਹਨੂੰ ਹੁੰਦਾ ਮੈਨੂੰ ਛੇਤੀ ਪਹਿਲਾਂ, ਮੈਂ ਵੀ ਮੈਨੂੰ ਵੀ ਆਦਤ ਆ ਵੀ ਚਲੋ ਜੇ ਬਣਾਈ ਆ ਪਹਿਲਾਂ ਨਿਆਣੇ ਨੂੰ ਪਿਲਾ ਦਿਓ, ਉਹ ਖੁਸ਼ ਅਤੇ ਆਪਾਂ ਖੁਸ਼।
ਲਓ ਜੀ, ਲੱਸੀ ਆਪਾਂ ਕੱਢ ਲਈ ਡੋਲੂ ਵਿੱਚ ਅਤੇ ਇਹ ਆਪਾਂ ਰੱਖ ਦਿੱਤੀ ਕੌਲੀ ਵਿੱਚ। ਕੌਲੀ ਜੀ ਮੈਂ ਤਾਂ ਰੱਖਦੀ, ਮੈਨੂੰ ਅੱਗੇ ਵੀ ਇੱਕ ਭੈਣ ਨੇ ਪੁੱਛਿਆ ਸੀ ਤੁਸੀਂ ਵਿੱਚ ਕੌਲੀ ਬਾਟੀ ਕਿਉਂ ਰੱਖਦੇ ਆ। ਇਹ ਜੀ ਮੈਂ ਤਾਂ ਚਲੋ ਆਪਾਂ ਹੁਣ ਲੇਡੀਜ਼ ਤਾਂ ਜਦੋਂ ਰਸੋਈ ਵਿੱਚ ਕੋਈ ਵੀ ਕੰਮ ਕਰਦੇ, ਕੋਈ ਚੀਜ਼ ਪਾਉਣੀ ਹੈ ਜਾਂ ਕਿੱਦਾਂ ਸਹਿਜ ਧੀਰੀ ਨਾਲ ਬਾਹਰ ਕੱਢ ਕੇ ਡੋਲੂ ਨੂੰ ਫਿਰ ਪਾ ਲਾਂਗੇ ਹੈ ਨਾ ਲੱਸੀ। ਅਤੇ ਪਰ ਜੌਹਲ ਸਾਹਿਬ ਨੂੰ ਆਦਤ ਆ, ਉਹਨਾਂ ਨੇ ਜਦੋਂ ਲੱਸੀ ਪਾਉਣੀ ਫਿਰ ਡੋਲੂ ਵੀ ਲਬੇੜਨਾ, ਫਰਿੱਜ ਦੇ ਵਿੱਚ ਵੀ ਡੋਲ੍ਹਣੀ, ਉਹਦੇ ਨਾਲ ਬਿਹਤਰ ਮੈਂ ਵਿੱਚ ਕੌਲੀ ਰੱਖ ਦਿੰਦੀ ਹੁੰਦੀ ਹਾਂ ਵੀ ਚਲੋ ਕੌਲੀ ਨਾਲ ਪਾਉਂਗੇ ਤਾਂ ਲਿਮਟ ਜਿਹੀ 'ਚ ਚੀਜ਼ ਪੈ ਜਾਂਦੀ ਹੈ ਜਿੰਨੀ ਕੁ ਚਾਹੀਦੀ ਆ। ਤਾਂ ਕਰਕੇ ਆਪਾਂ ਕੌਲੀ ਰੱਖ ਦਿੱਤੀ ਆ ਵੀ ਬਚਾਅ ਹੀ ਰਵੇ। ਫਰਿੱਜ ਸਾਫ਼ ਕਰਨੀ ਬਹੁਤ ਔਖੀ ਹੋ ਜਾਂਦੀ ਹੈ ਜੀ ਜਦੋਂ ਫਰਿੱਜ ਵਿੱਚ ਚੀਜ਼ ਡੁੱਲ ਜਾਂਦੀ ਕੋਈ, ਅਤੇ ਉਹ ਸਭ ਤੋਂ ਵੱਡਾ ਟਾਸਕ ਹੁੰਦਾ ਵੀ ਇਹਨੂੰ ਕਿੱਦਾਂ, ਇੱਕ ਫਰਿੱਜ ਹੋਈ ਅਤੇ ਇੱਕ ਜਦੋਂ ਗੈਸ 'ਤੇ ਚੀਜ਼ ਉਬਲਦੀ ਹੈ ਕੋਈ, ਉਹ ਵੀ ਸਾਫ਼ ਕਰਨਾ ਬੜਾ ਫਿਰ ਔਖਾ ਲੱਗਦਾ ਹੈ। ਗੈਸ ਤੋਂ ਤਾਂ ਚਲੋ ਫਿਰ ਇਹ ਵੀ ਹੋ ਜਾਂਦਾ ਵੀ ਕੱਪੜੇ ਨਾਲ ਚੱਕ ਲਈ ਪਹਿਲਾਂ ਚੀਜ਼, ਬਾਅਦ ਵਿੱਚ ਸਾਬਣ ਵਗੈਰਾ ਮਾਰ ਕੇ ਗੈਸ ਨੂੰ ਧੋ ਦੋ। ਫਰਿੱਜ ਦੇ ਤਾਂ ਸਭ ਸ਼ੀਸ਼ੇ ਵਗੈਰਾ ਸਾਰੇ ਬਾਹਰ ਕੱਢਣੇ ਪੈਂਦੇ ਵਿੱਚੋਂ, ਫਿਰ ਉਹਨੂੰ ਸਾਫ਼ ਕਰਨਾ ਪੈਂਦਾ। ਇਸ ਲਈ ਫਰਿੱਜ ਨੂੰ ਜ਼ਿਆਦਾਤਰ ਮੈਂ ਨਾਲੋਂ ਨਾਲ ਹੀ ਕੱਪੜਾ ਲੈ ਕੇ ਸਾਫ਼ ਕਰਦੀ ਰਹਿੰਦੀ ਹੁੰਦੀ, ਜੇ ਦੁੱਧ ਦਾ ਤਿਪਕਾ ਵੀ ਕੋਈ ਵਿੱਚ ਡੁੱਲ੍ਹ ਗਿਆ ਜਾਂ ਦਹੀਂ ਵਗੈਰਾ, ਕਿਉਂਕਿ ਇਹ ਚੀਜ਼ ਜਦੋਂ ਆਪ ਪਾਉਂਦੇ ਆ ਤਾਂ ਫਿਰ ਮਾੜੀ ਮੋਟੀ ਡੋਲ੍ਹ ਹੀ ਦਿੰਦੇ ਆ। ਲਓ ਜੀ, ਦੁੱਧ ਚੋ ਕੇ ਜਿਹੜਾ ਆਇਆ ਸੀਗਾ ਉਹ ਵੀ ਆਪਾਂ ਨਾਲੋਂ ਨਾਲ ਸਾਂਭ ਲਾਂਗੇ। ਇੱਥੇ ਬੱਦਲ ਬਾਹਰ ਬਹੁਤ ਗੱਜਣ ਗੜਕਣ ਲੱਗ ਗਿਆ ਸੀ। ਇੱਥੇ ਟਾਈਮ ਹੋ ਗਿਆ ਸੀਗਾ ਸਾਢੇ ਚਾਰ ਤੋਂ ਉੱਪਰ ਹੀ ਸੀਗਾ। ਸਹਿਜੇ ਜੀ ਸਵੇਰ ਨੂੰ ਰਸੋਈ ਵਿੱਚ ਘੰਟਾ ਸਵਾ ਘੰਟਾ ਲੱਗ ਜਾਂਦਾ ਜੀ ਕੰਮ ਕਰਦਿਆਂ ਨੂੰ। ਅੱਜ ਤਾਂ ਮੈਂ ਧਾਰਾਂ ਨਹੀਂ ਕੱਢਣ ਗਈ, ਧਾਰਾਂ ਇਹ ਕੱਢ ਲਿਆਏ, ਚਲੋ ਮੈਨੂੰ ਹੈਲਪ ਹੋ ਗਈ। ਪਤਾ ਨਹੀਂ ਕਿੱਦਾਂ ਮਨ ਮਿਹਰ ਪੈ ਗਈ, ਨਹੀਂ ਤਾਂ ਕਹਿੰਦੇ ਹੁੰਦੇ ਲਾਲ ਗਾਂ ਤੂੰ ਚੋ, ਉਹਦੀ ਧਾਰ ਕਰੜੀ ਆ, ਮੱਝ ਮੈਂ ਚੋ ਲਿਆਉਂਗਾ। ਜੀ ਆਪਾਂ ਗਾਂ ਮੈਂਹ ਦਾ ਮਿਕਸ ਕਰਕੇ ਦੁੱਧ ਘਰੇ ਰੱਖਦੇ ਹੁੰਦੇ ਹਾਂ, ਜਿਹੜਾ ਚਾਹ ਲਈ ਰੱਖਣਾ ਉਹ, ਅਤੇ ਜਿਹੜਾ ਬਾਬਾ ਜੀ ਨੂੰ ਪਾਉਣਾ, ਦਹੀਂ ਬਣਾਉਣਾ, ਇਹ ਜਿਹੜਾ ਤੱਤਾ ਧਰਨਾ ਉਹ ਆਪਾਂ ਇਕੱਲੀ ਗਾਈਂ ਦਾ ਹੀ ਧਰੀਦਾ ਆ, ਕਿਉਂਕਿ ਜੀ ਬਹੁਤਿਆਂ ਦੀ ਡਿਮਾਂਡ ਹੁੰਦੀ ਵੀ ਇਕੱਲੀ ਗਾਂ ਦਾ ਘੀ ਦਿਓ ਸਾਨੂੰ। ਗਾਈਆਂ ਦਾ ਘੀ ਮੱਝਾਂ ਦੇ ਮੁਕਾਬਲੇ ਵੈਸੇ ਮਹਿੰਗਾ ਵੀ ਆ ਗਾਂ ਗਾਂ ਦਾ ਘੀ। ਸਾਡੇ ਦਹੀਂ ਵੀ ਨਹੀਂ ਮੱਝ ਦੇ ਦੁੱਧ ਦਾ ਹੀ ਖਾਂਦੇ, ਉਹ ਕਰੜਾ ਹੋ ਜਾਂਦਾ ਜ਼ਿਆਦਾ, ਅਤੇ ਇਹਨਾਂ ਨੂੰ ਹੈਗਾ ਆ ਵੀ ਗਾਂ ਦੇ ਦੁੱਧ ਦਾ ਦਹੀਂ ਹੋਵੇ, ਪਤਲਾ ਹੁੰਦਾ। ਲਓ ਜੀ, ਇਹ ਜਿੰਨੀ ਆਪਾਂ ਸਪੀਡ ਵਧਾਈ ਹੈ ਇੰਨੀ ਦੌੜ ਲੱਗਦੀ ਜੀ ਸਵੇਰੇ ਸਵੇਰੇ।
ਕੰਮ ਕਰਦਾ ਨਹੀਂ ਬੰਦਾ ਅੱਕਦਾ ਥੱਕਦਾ ਜੀ, ਜੇ ਤੁਸੀਂ ਸਿਹਤ ਤੰਦਰੁਸਤ ਆ ਤਾਂ। ਹੁਣ ਜੌਹਲ ਸਾਹਿਬ ਇੱਦਾਂ ਹੋਏ ਆ ਤਾਂ ਉਹਨਾਂ ਨੂੰ ਪੈਣਾ ਔਖਾ ਹੋਇਆ ਹੈ ਵੀ ਅੱਜ ਜਾਣਾ ਸੀ ਗੱਡੀ ਦੇ ਕੋਲ, ਉੱਥੇ ਗੱਡੀ ਸ਼ਹਿਰ ਬਣਨੀ ਦਿੱਤੀ ਆ, ਫਿਰ ਅਸੀਂ ਜਾਣ ਨਹੀਂ ਦਿੱਤਾ। ਮੈਂ ਵੀ ਮੈਂ ਮੈਂ ਕਿਹਾ ਰਹਿਣ ਦਿਓ, ਅਸੀਂ ਨਹੀਂ ਜਾਣਾ ਵੀ ਮੁੜ ਕੇ ਫਿਰ ਬਿਮਾਰ ਹੋਊਂਗੇ, ਵੀ ਇੱਕ ਦੋ ਦਿਨ ਰੈਸਟ ਕਰੋ ਘਰੇ ਬੈਠ ਕੇ। ਪਰ ਜਿਹੜਾ ਇਕੱਲਾ ਬੰਦਾ ਜਿਹਨੇ ਹੁਣ ਸਾਰੇ ਪਾਸੇ ਜਾਣਾ ਕਰਨਾ ਆਪ ਆ, ਰੈਸਟ ਹੁੰਦੀ ਵੀ ਨਹੀਂ ਜੀ। ਅੱਜ ਤਾਂ ਬੱਦੋ ਰੁੱਧੇ ਘਰ ਬੈਠੇ ਸੀ ਕਿਉਂਕਿ ਡਰਿਪ ਲੱਗੀ ਸੀਗੀ। ਅਤੇ ਹੁਣ ਕੱਲ੍ਹ ਨੂੰ ਦੇਖੋ ਵੀ ਜਾਂਦੇ ਆ ਜਾਂ ਫਿਰ ਇੱਕ ਦਿਨ ਛੱਡ ਕੇ ਗਲੂਕੋਸ ਜੇ ਲਵਾਇਆ, ਫਿਰ ਕੱਲ੍ਹ ਨੂੰ ਤਾਂ ਜਾਣਗੇ। ਲਓ ਜੀ, ਆਪਾਂ ਬਾਲਟੀ ਵੀ ਧੋ ਦਿੱਤੀ ਆ। ਹੋਰ ਜੀ ਦੱਸਿਓ ਕਿਹਨਾਂ ਕਿਹਨਾਂ ਦੇ ਪਿੰਡਾਂ 'ਚ ਮੀਂਹ ਪਿਆ? ਸਾਡੇ ਤਾਂ ਵੈਸੇ ਪੈ ਗਿਆ, ਕੱਲ੍ਹ ਵੀ ਪੈ ਗਿਆ, ਅੱਜ ਵੀ। ਆ ਸਾਰਾ ਦੁਪਹਿਰਾ ਵੀ ਕਿਣ ਮਿਣ ਕਿਣ ਮਿਣ ਹੁੰਦੀ ਰਹੀ। ਸਵੇਰੇ ਤਾਂ ਸਾਝਰੇ ਵੀ ਪੈ ਗਿਆ, ਕੱਲ੍ਹ ਵੀ ਸਵੇਰੇ ਸਾਝਰੇ ਪੈ ਗਿਆ ਸੀ। ਸੌਰੀ ਜੀ, ਵਿੱਚ ਥੋੜ੍ਹੀ ਜਿਹੀ ਆਵਾਜ਼, ਮੈਂ ਤੁਹਾਨੂੰ ਅੱਗੇ ਪਹਿਲਾਂ ਵੀ ਦੱਸਿਆ ਵੀ ਮੇਰੀ ਕਦੇ ਮੂੰਹ ਪੱਕ ਜਾਂਦਾ, ਕਦੇ ਜੀਭ ਪੱਕ ਜਾਂਦੀ ਆ। ਦਵਾਈ ਵੀ ਲਈ ਆ ਪਰ ਪਤਾ ਨਹੀਂ ਕੀ ਗੱਲ ਆ, ਪੂਰਾ ਆਰਾਮ ਨਹੀਂ। ਪਤਾ ਨਹੀਂ ਗਰਮੀ ਵਗੈਰਾ ਹੋ ਕੇ ਇੱਦਾਂ ਹੋ ਗਿਆ ਕਿ ਮੈਡੀਸਨ ਖਾਂਦੀ ਰਹੀ ਉਹਦੇ ਨਾਲ ਇੱਦਾਂ ਹੋ ਗਿਆ, ਪਤਾ ਨਹੀਂ ਮੂੰਹ ਪੱਕ ਗਿਆ ਮੇਰਾ ਜ਼ਿਆਦਾ। ਮੈਂ ਤਾਂ ਗਲੈਸਰੀਨ ਵਗੈਰਾ ਸਾਰਾ ਵਰਤ ਕੇ ਦੇਖ ਲਿਆ। ਲਓ ਜੀ, ਇੱਥੇ ਆਪਾਂ ਸ਼ੈਂਕਾਂ ਦੀ ਸਫਾਈ ਵੀ ਕਰ ਦਾਂਗੇ ਨਾਲੋਂ ਨਾਲ ਹੀ। ਹੋਰ ਜੀ ਸੌਰੀ, ਕਈਆਂ ਭੈਣਾਂ ਦੀਆਂ ਮੇਰੇ ਤੋਂ ਵੀਡੀਓ ਨਹੀਂ ਦੇਖ ਹੋਈਆਂ, ਮੈਂ ਹੌਲੀ ਹੌਲੀ ਦੇਖ ਰਹੀ ਹਾਂ ਜਿੱਦਾਂ ਜਿੱਦਾਂ ਮੇਰਾ ਟਾਈਮ ਲੱਗਾ। ਕੱਲ੍ਹ ਤਾਂ ਸਾਰਾ ਦਿਨ ਜੀ ਬਿਜ਼ੀ ਇੱਦਾਂ ਲੰਘ ਗਿਆ, ਇੱਕ ਇੱਕ ਸਕਿੰਟ ਦਾ ਟਾਈਮ ਨਹੀਂ ਲੱਗਾ। ਸੱਤ ਵਜੇ ਮੈਂ ਵਿਹਲੀ ਹੋਈ ਹਾਂ ਰਾਤ, ਰੋਟੀ ਪਾਣੀ ਦਾ ਸਾਰਾ ਕਰਕੇ, ਕਿਉਂਕਿ ਜੀ ਸਫਾਈਆਂ ਨੂੰ ਵੀ ਆਪ ਨਾਲ ਲੱਗਣਾ ਪੈਂਦਾ, ਪੂਰਾ ਕੰਮ ਕਰਾਉਣਾ ਪੈਂਦਾ ਆ। ਅਤੇ ਜਿਹੜਾ ਕਿਸੇ ਦੇ ਕੰਮ 'ਚ ਨੁਕਤਾਚੀਨੀ ਕਰਨੀ, ਆਪ ਨਾਲ ਲੱਗ ਜਾਈਦਾ ਆ। ਮੈਂ ਕਹਿੰਦੀ ਸੀ ਇੱਕ ਇੱਕ ਕਮਰਾ ਕਰਕੇ ਕਰਾਂਗੇ, ਪਰ ਫਿਰ ਜਿਹੜੇ ਜਿਹਨੇ ਨਾਲ ਲੱਗਣਾ ਹੁੰਦਾ ਉਹਨਾਂ ਦਾ ਵੀ ਦੇਖਣਾ ਪੈਂਦਾ ਵੀ ਅਗਲੀ ਨੇ ਕਿਸੇ ਹੋਰ ਪਾਸੇ ਵੀ ਜਾਣਾ ਹੋਊਗਾ। ਤਾਂ ਕਰਕੇ ਆਪਾਂ ਫਿਰ ਨਾਲ ਫਿਰ ਪੱਖੇ ਵਗੈਰਾ ਅਰਜਨ ਨੇ ਸਾਫ਼ ਕਰ ਦਿੱਤੇ ਸੀ, ਛੱਤਾਂ ਮੈਂ ਝਾੜ ਦਿੱਤੀਆਂ, ਕੱਪੜਾ ਲੀੜਾ ਮੈਂ ਧੋ ਲਿਆ, ਜੋ ਵੀ ਅੰਦਰੋਂ ਸੋਫਿਆਂ ਦੇ ਕਵ ਕੁਸ਼ਨ ਕਵਰ ਕੁਸ਼ਨ ਜੋ ਵੀ ਲਾਏ ਸੀ ਸਾਰੇ ਆਪਾਂ ਧੋ ਦਿੱਤੇ, ਚਾਦਰਾਂ ਬੈੱਡਾਂ ਦੀਆਂ। ਅਤੇ ਬਾਕੀ ਧੋਤੇ ਨਹੀਂ ਜੀ ਆਪਾਂ ਕਮਰੇ, ਗਰਿੱਲਾਂ ਵਗੈਰਾ ਧੋ ਲਈਆਂ ਸੀਗੀਆਂ, ਇੱਕ ਵਾਰੀ ਫੇਰ ਧੋਵਾਂਗੇ, ਹਜੇ ਪਰਦੇ ਧੋਣ ਵਾਲੇ ਆ। ਅਤੇ ਧੋਤੇ ਤਾਂ ਨਹੀਂ ਜੀ ਹਜੇ, ਪਿਛਲਾ ਸਲਾਬਾ ਤਾਂ ਮੀਂਹਾਂ ਦਾ ਚੱਕ ਨਹੀਂ ਹੋਇਆ ਪੂਰੀ ਤਰ੍ਹਾਂ। ਅਤੇ ਜੇ ਫੇਰ ਕਮਰੇ ਧੋ ਦਿੰਦੇ ਫੇਰ ਉਹੀ ਹਾਲ ਹੋ ਜਾਣਾ, ਸਲਾਬ ਜਿਹੇ ਦਾ ਮੁਸ਼ਕ ਆਉਣਾ ਸੀ। ਇਸ ਲਈ ਆਪਾਂ ਦੋ ਦੋ ਤਿੰਨ ਤਿੰਨ ਵਾਰੀ ਪੋਚਾ ਲਾ ਦਿੱਤਾ ਝਾੜੂ ਕੱਢ ਕੇ, ਝਾੜੂ ਨਾਲ ਕੂੜਾ ਸਵਾਰ ਕੇ ਕੱਢ ਲਿਆ। ਅਤੇ ਪੇਟੀਆਂ ਵਾਲਾ ਕਮਰਾ ਜਿਹੜਾ ਇੱਧਰ ਉੱਧਰ ਪੇਟੀਆਂ ਘੁਮਾ ਦਿੱਤੀਆਂ ਸੀਗੀਆਂ ਆਪਾਂ। ਅਤੇ ਆਪਾਂ ਤਾਂ ਨਹੀਂ ਬਾਹਲੀਆਂ ਸਫਾਈਆਂ ਹਜੇ, ਜਿੱਦਾਂ ਲਾ ਲਓ ਵੀ ਧੋਤੇ ਧੂਤੇ ਕਮਰੇ, ਕਿਉਂਕਿ ਇੱਕ ਵਾਰੀ ਰੰਗ ਕਰਵਾਉਣ ਦਾ ਇਰਾਦਾ ਆ। ਇਹ ਜੀ ਆਪਾਂ ਬਾਹਰ ਆ ਗਏ, ਦੇਖੋ ਕਾਫੀ ਹਨੇਰਾ ਆ ਹਜੇ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।